ਪ੍ਰੋਗਰਾਮ ਖਬਰ ਪੜਤਾਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ Punjab ਦੀ ਸਿਆਸਤ ਨਾਲ ਸੰਬੰਧਿਤ ਖਬਰਾਂ ਦੀ ਪੜਤਾਲ ਕਰਦੇ ਹਾਂ। ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਧੰਨਵਾਦ ਜਗਦੀਸ਼ ਜੀ, ਮੌਕਾ ਦੇਣ ਲਈ।
ਜੀ ਡੱਲਾ ਜੀ, ਸ਼ੁਰੂਆਤ ਕਰਾਂਗੇ Navjot Singh Sidhu ਬਾਰੇ ਵਾਇਰਲ ਹੋਈ ਖਬਰ ਦੀ। ਖਬਰਾਂ ਆਈਆਂ ਸਨ ਕਿ Sidhu ਸਾਹਿਬ ਦੇ ਹੈਲੀਕਾਪਟਰ ਦੀ ਦੁਰਘਟਨਾ ਹੋਣੋਂ ਬਾਲ-ਬਾਲ ਬਚਿਆ। ਕਿਸ ਤਰ੍ਹਾਂ ਦੇਖਦੇ ਹੋ ਇਸ ਖਬਰ ਨੂੰ?
ਦੇਖੋ, Navjot Singh Sidhu ਦਾ ਦੁਸ਼ਮਣ ਕੌਣ ਹੈ, ਇਹ ਨਹੀਂ ਸਮਝ ਆ ਰਿਹਾ, ਕਿਉਂਕਿ ਪਤਾ ਇਹ ਲੱਗਿਆ ਕਿ ਇਹ ਖਬਰ ਹੈ ਜਿਹੜੀ ਇਹ ਫੇਕ ਹੈ, ਇਹ ਗਲਤ ਖਬਰ ਹੈ, ਝੂਠੀ ਖਬਰ ਹੈ ਜਿਹੜੀ ਵਾਇਰਲ ਹੋ ਗਈ ਔਰ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਖਬਰ ਹੈ ਜਿਹੜੀ ਆ ਗਈ। ਦੱਸਿਆ ਇਹ ਜਾ ਰਿਹਾ ਹੈ ਕਿ Navjot Singh Sidhu ਜਦੋਂ ਛੱਤੀਸਗੜ੍ਹ ਦੇ ਵਿੱਚ ਰਾਏਪੁਰ ਤੋਂ ਉੱਡੇ ਤੇ ਜਦੋਂ ਉਹ 2000 ਫੁੱਟ ਦੀ ਉਚਾਈ ਤੇ ਚਲੇ ਗਏ ਅਸਮਾਨ ਦੇ ਵਿੱਚ, ਤੇ ਉਹਨਾਂ ਦੇ ਹੈਲੀਕਾਪਟਰ ਦੀ ਤਾਕੀ ਖੁੱਲ ਗਈ ਤੇ ਉਸ ਤੋਂ ਬਾਅਦ Navjot Singh Sidhu ਤੇ ਇੱਕ ਹੋਰ ਉੱਥੇ ਸਾਥੀ ਉਹਨਾਂ ਦੇ ਮੌਜੂਦ ਸੀ, ਪ੍ਰਗਟ Singh ਵੀ ਨਾਲ ਹੀ ਸੀ। ਕਹਿੰਦੇ ਫਿਰ ਇਹਨਾਂ ਨੇ ਚੱਲਦੇ ਹੈਲੀਕਾਪਟਰ ਦੀ ਜਦੋਂ ਤਾਕੀ ਖੁੱਲ ਗਈ ਤਾਂ ਬੜੇ ਜ਼ੋਰ ਦੇ ਨਾਲ ਉਹ ਤਾਕੀ ਬੰਦ ਕੀਤੀ, ਤਾਂ ਕਿਤੇ ਜਾ ਕੇ ਹੈਲੀਕਾਪਟਰ ਜਿਹੜਾ ਉਹ ਬਚਿਆ, ਨਹੀਂ ਤਾਂ ਹੈਲੀਕਾਪਟਰ ਦਾ ਜਿਹੜਾ ਕੰਟਰੋਲ ਹੈ ਉਹ ਔਖਾ ਹੋ ਜਾਣਾ ਸੀ, ਉਹ ਆਊਟ ਆਫ ਕੰਟਰੋਲ ਹੋ ਜਾਣਾ ਸੀ ਹੈਲੀਕਾਪਟਰ। ਪਰ ਇਹ ਕੰਟਰੋਲ 'ਚ ਆ ਗਿਆ, ਤਾਕੀ ਬੰਦ ਹੋ ਗਈ ਤੇ ਫਿਰ ਬਾਅਦ ਦੇ ਵਿੱਚ ਜਿਹੜਾ ਹੈਗੇ Navjot Singh Sidhu ਉਤਰੇ ਅਸਾਮ ਜਾ ਕੇ, ਉਹਨਾਂ ਨੇ ਅਸਾਮ ਜਾਣਾ ਸੀ ਕਹਿੰਦੇ। ਪਰ ਪ੍ਰਗਟ Singh ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਅਜਿਹੀ ਕੋਈ ਘਟਨਾ ਨਹੀਂ ਵਾਪਰੀ, ਅਸੀਂ ਤਾਂ ਆਪ ਬੜੇ ਹੈਰਾਨ ਹਾਂ ਕਿ ਇਹ ਖਬਰ ਹੈ ਜਿਹੜੀ ਇਹ ਕਿੱਥੋਂ ਆ ਗਈ। ਸੋ ਚੋਣਾਂ ਦੇ ਦਿਨ ਨੇ, Navjot Singh Sidhu ਵੱਡਾ ਸੈਲੀਬ੍ਰਿਟੀ ਹੈ, ਸਾਰਿਆਂ ਨੂੰ ਪਤਾ ਹੈ ਕਿ ਰਾਹੁਲ ਗਾਂਧੀ ਨੇ ਉਹਨੂੰ ਸਟਾਰ ਪ੍ਰਚਾਰਕ ਬਣਾਤਾ। 40 ਦਿਨ ਅਗਲੇ Navjot Singh Sidhu ਨੇ ਲਗਾਤਾਰ ਰੈਲੀਆਂ ਕਰਨੀਆਂ ਨੇ, ਉਹਨਾਂ ਦਾ ਦੋਸਤ ਪ੍ਰਗਟ Singh ਉਹਨਾਂ ਦੇ ਨਾਲ ਹੈ। ਸੋ ਬੜੀ ਬੇਬਾਕੀ ਦੇ ਨਾਲ ਜਿਹੜੇ ਇਹ ਦੋਨੇ ਆਗੂ ਨੇ ਇਹ ਥਾਂ ਥਾਂ ਤੇ ਕਾਂਗਰਸ ਦੇ ਲਈ ਚੋਣ ਪ੍ਰਚਾਰ ਕਰ ਰਹੇ ਨੇ। ਸੋ Navjot Singh Sidhu, ਪਤਾ ਨਹੀਂ ਕਿਹੜਾ Navjot Singh Sidhu ਬਾਰੇ ਅਜਿਹੀਆਂ ਖਬਰਾਂ ਨੇ ਜਿਹੜੀਆਂ ਉਹ ਸਾਹਮਣੇ ਲੈ ਕੇ ਆਉਂਦਾ, ਪਰ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ। Navjot Singh Sidhu ਦੇ ਹੈਲੀਕਾਪਟਰ ਦੀ ਤਾਕੀ ਨਹੀਂ ਖੁੱਲੀ। ਬੜੇ ਤਰੀਕੇ ਦੇ ਨਾਲ ਜਿਹੜੇ ਹੈਲੀਕਾਪਟਰ ਨੇ ਉਹ ਉਡਾਏ ਜਾਂਦੇ ਨੇ ਤਕਨੀਕੀ ਤੌਰ ਤੇ। ਸੋ ਇਹ ਨਿਰੀ ਅਫਵਾਹ ਜਿਹੜੀ ਖਬਰ ਹੈ ਆਪਣੇ Sidhu ਬਾਰੇ ਇਹ ਨਿਕਲੀ ਹੈ ਜਗਦੀਸ਼ ਜੀ।
ਜੀ ਡੱਲਾ ਜੀ, ਆਮ ਤੌਰ ਤੇ ਹੁੰਦਾ ਕਿ ਵਿਰੋਧੀ ਦਲ ਜਿਹੜੇ ਹੁੰਦੇ ਆ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਆ, ਪਰ Sidhu ਸਾਹਿਬ ਹਰ ਰੈਲੀ ਦੇ ਵਿੱਚ ਸਿੱਧਾ ਮੋਦੀ ਸਾਹਿਬ ਤੇ ਅਟੈਕ ਕਰ ਰਹੇ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਐਕਚੁਅਲੀ ਕੀ ਹੈ ਕਿ Navjot Singh Sidhu ਜਦੋਂ ਜੱਫੀ ਪਾ ਕੇ ਆਏ ਪਾਕਿਸਤਾਨ ਦੇ ਵਿੱਚੋਂ, ਉਹਨਾਂ ਨੇ ਕੰਮ ਤਾਂ ਚੰਗਾ ਕੀਤਾ। ਉਹ ਜਦੋਂ ਪਾਕਿਸਤਾਨ ਤੋਂ ਆਏ, ਸਭ ਨੂੰ ਪਤਾ ਹੈ ਕਿ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਖੁਸ਼ਖਬਰੀ ਉਹਨਾਂ ਨੂੰ ਦੱਸੀ ਗਈ ਸੀ ਔਰ ਇਹ ਸਾਡੇ ਲਈ ਸਾਰੀਆਂ ਕਿਸੇ ਵੀ ਚੀਜ਼ ਤੋਂ ਵੱਡੀ ਖੁਸ਼ਖਬਰੀ ਸੀ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ ਰਿਹਾ। ਉਹਨਾਂ ਦੀ ਗੱਲ ਵੀ ਸੱਚੀ ਨਿਕਲੀ, ਲਾਂਘੇ ਤੇ ਕੰਮ ਵੀ ਸ਼ੁਰੂ ਹੋ ਗਿਆ ਔਰ ਹੁਣ ਰੱਬ ਦੀ ਕਿਰਪਾ ਦੇ ਨਾਲ, ਬਾਬੇ ਦੀ ਕਿਰਪਾ ਦੇ ਨਾਲ ਸਾਡੇ ਪਾਸਿਓਂ ਵੀ ਸੜਕ ਬਣਨੀ ਸ਼ੁਰੂ ਹੋ ਗਈ। ਸੋ ਇਹ ਲਾਂਘਾ ਖੁੱਲ ਜਾਣਾ ਦੇਰ ਸਵੇਰ, ਕਿਉਂਕਿ ਇਮਰਾਨ ਖਾਨ ਵੀ ਇਸ ਲਾਂਘੇ ਦੇ ਮਾਮਲੇ ਤੇ ਬੜੇ ਸੱਚੇ ਦਿਲੋਂ ਫੈਸਲੇ ਕਰ ਰਹੇ ਨੇ। ਸੋ ਪਿੱਛੇ ਜਿਹੇ ਉਹਨਾਂ ਨੇ ਸ਼੍ਰੀ ਨਨਕਾਣਾ ਸਾਹਿਬ ਵਿਖੇ ਜਿਹੜੇ ਰੇਲਵੇ ਸਟੇਸ਼ਨ ਹੈ, ਉਹਦਾ ਨਾਮ ਵੀ ਬਾਬਾ ਗੁਰੂ ਨਾਨਕ ਜੀ ਦੇ ਨਾਂ ਤੇ ਰੱਖਣ ਦਾ ਫੈਸਲਾ ਕੀਤਾ ਹੈ। ਹੋਰ ਤਾਂ ਹੋਰ 839 ਜਿਹੜੇ ਸਾਡੇ ਧਾਰਮਿਕ ਜਥੇ ਦੇ ਲੋਕ ਨੇ, ਉਹ ਅੱਜ ਹੀ ਅੰਮ੍ਰਿਤਸਰੋਂ ਰਵਾਨਾ ਹੋਏ ਨੇ ਪਾਕਿਸਤਾਨ ਦੇ ਲਈ। ਵਿਸਾਖੀ ਵੀ ਉਹਨਾਂ ਨੇ ਮਨਾਉਣੀ ਹੈ, ਵੱਖ-ਵੱਖ ਥਾਂ ਤੇ ਜਾਣਗੇ। ਸੋ ਇਸ ਕਰਕੇ ਚੰਗੇ ਪਾਸੇ ਗੱਲਾਂ ਹੋਣੀਆਂ ਚਾਹੀਦੀਆਂ ਨੇ, ਪਰ ਕਿਉਂਕਿ ਏਜੰਡਾ ਨਹੀਂ ਸੀ ਸਾਡੇ ਮੁਲਕ 'ਚ, ਭਾਜਪਾ ਦਾ ਇਸ ਵਕਤ ਜਿਹੜਾ ਏਜੰਡਾ ਹੈ, ਉਹ ਪਾਕਿਸਤਾਨ ਦੇ ਵਿਰੋਧ ਦਾ ਏਜੰਡਾ ਹੈ। ਉਹ ਕਿਉਂਕਿ ਨਾ ਤਾਂ 15 ਲੱਖ ਵਾਲੀ ਗੱਲ ਪੂਰੀ ਹੋਈ, ਨਾ ਘਰ ਘਰ ਰੁਜ਼ਗਾਰ ਮਿਲਿਆ, ਨਾ Captain ਦਾ ਮਿਲਿਆ, ਨਾ ਕੇਂਦਰ ਵਾਲਿਆਂ ਦਾ ਮਿਲਿਆ, ਨਾ 2 ਕਰੋੜ ਨੌਕਰੀਆਂ ਦੀ ਗੱਲ ਆਈ, ਨਾ ਮੁਲਕ ਵਿਕਸਿਤ ਹੋਇਆ, ਨਾ ਨੋਟਬੰਦੀ ਤੋਂ ਬਾਅਦ ਅੱਤਵਾਦੀ ਹਮਲੇ ਰੁਕੇ। ਜੰਮੂ ਕਸ਼ਮੀਰ ਦਾ ਹਾਲ ਵੇਖ ਲਓ ਕਿੰਨਾ ਖਰਾਬ ਹੋ ਗਿਆ, ਜ਼ਿਆਦਾ ਸਾਡੇ ਫੌਜੀ ਉੱਥੇ ਸ਼ਹੀਦ ਹੋ ਗਏ। ਠੀਕ ਹੈ, ਸਾਡੀ ਫੌਜ ਨੇ ਸਰਜੀਕਲ ਸਟ੍ਰਾਈਕ ਕੀਤੀ, ਉਹ ਸਾਡੀ ਫੌਜ ਦੀ ਕਾਮਯਾਬੀ ਹੈ, ਉਹਦੇ 'ਚ ਕਿਸੇ ਪ੍ਰਧਾਨ ਮੰਤਰੀ ਦਾ ਕੋਈ ਰੋਲ ਨਹੀਂ, ਉਹ ਫੌਜਾਂ ਪਹਿਲਾਂ ਵੀ ਕਰਦੀਆਂ ਰਹੀਆਂ ਨੇ। ਔਰ ਹੋਰ ਤਾਂ ਹੋਰ ਮੈਂ ਜੋੜ ਦਿਆਂ, ਇਹ ਵੀ ਖਬਰਾਂ ਆ ਰਹੀਆਂ ਨੇ ਕਿ ਫੌਜੀ, ਕਈ ਸਾਡੇ ਸਾਬਕਾ ਫੌਜੀ ਨਾਰਾਜ਼ ਹੋ ਗਏ, ਵਾਈਸ ਐਡਮਿਰਲ ਨਾਰਾਜ਼ ਹੋ ਗਏ, ਉਹਨਾਂ ਨੇ ਰਾਸ਼ਟਰਪਤੀ ਨੂੰ ਚਿੱਠੀ ਲਿਖਤੀ। ਰਾਸ਼ਟਰਪਤੀ ਸੁਪਰੀਮ ਕਮਾਂਡਰ ਹੈ ਸਾਡੇ ਮੁਲਕ ਦਾ, ਫੌਜਾਂ ਦਾ ਸੁਪਰੀਮ ਕਮਾਂਡਰ ਹੈ ਉਹ, ਮਾਫ ਕਰਨਾ, ਦੇਸ਼ ਦਾ ਰਾਸ਼ਟਰਪਤੀ ਹੈ, ਫੌਜਾਂ ਦਾ ਸੁਪਰੀਮ ਕਮਾਂਡਰ ਹੈ। ਸੋ ਉਹਨਾਂ ਨੂੰ ਚਿੱਠੀ ਲਿਖਤੀ ਵੀ ਤੁਸੀਂ ਸਿਆਸੀ ਪਾਰਟੀਆਂ ਨੂੰ ਰੋਕੋ, ਚੋਣ ਕਮਿਸ਼ਨ ਵੀ ਇਹ 'ਚ ਦਖਲ ਦੇਵੇ। ਔਰ ਜੋਗੀ ਜਿਹੜਾ ਮੁੱਖ ਮੰਤਰੀ ਹੈ ਉੱਤਰ ਪ੍ਰਦੇਸ਼ ਵਾਲਾ, ਉਹ ਕਹਿੰਦਾ ਮੋਦੀ ਦੀ ਸੈਨਾ, ਉਹ ਕਹਿੰਦਾ ਇਹ ਮੋਦੀ ਦੀ ਹੋਈ ਹੈ ਫੌਜ। ਸੋ ਬੜਾ ਬੁਰਾ ਮਨਾਇਆ ਸਾਰਿਆਂ ਨੇ, ਚਿੱਠੀ ਵੀ ਲਿਖੀ ਇਲੈਕਸ਼ਨ ਕਮਿਸ਼ਨ ਨੇ, ਨੋਟਿਸ ਵੀ ਭੇਜਿਆ, ਪਰ ਉਹ ਯੋਗੀ ਨੇ ਫਿਰ ਬੜਾ ਗੋਲ-ਮੋਲ ਜਿਹਾ ਜਵਾਬ ਉਹਦੇ ਤੇ ਭੇਜਿਆ, ਕੋਈ ਕਾਰਵਾਈ ਮੈਨੂੰ ਲੱਗਦਾ ਹੋਈ ਨਹੀਂ ਉਧਰ। ਸੋ ਇਸ ਕਰਕੇ ਫੌਜੀ, ਸਾਬਕਾ ਫੌਜੀ ਬੜੇ ਨਾਰਾਜ਼ ਨੇ। ਮੌਜੂਦਾ ਫੌਜੀਆਂ ਦੀ ਮਜਬੂਰੀ ਹੈ ਕਿ ਉਹ ਸਰਵਿਸ ਰੂਲ ਹੈ, ਉਹ ਡਿਸਪਲਿਨ 'ਚ ਰਹਿੰਦੇ ਨੇ, ਉਹ ਕੁਝ ਬੋਲ ਨਹੀਂ ਸਕਦੇ। ਪਰ ਸਾਬਕਾ ਫੌਜੀ ਨੇ ਜਿਹੜੇ, ਉਹਨਾਂ ਨੇ ਆਪਣੇ ਦਿਲ ਦੀ ਗੱਲ ਕਰ ਦਿੱਤੀ ਹੈ ਕਿ ਫੌਜ ਇਹਦੇ ਨਾਲ ਖੁਸ਼ ਨਹੀਂ। ਸੋ ਜਿਹੜੇ ਲੋਕ ਸਿਆਸੀ ਰੋਟੀ ਫੌਜੀਆਂ ਤੇ ਪਕਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਆਪਣੀ ਰੋਟੀ ਨਾ ਪਕਾਉਣ, ਆਪਣੇ ਉਹਨਾਂ ਮੁੱਦਿਆਂ ਦੀ ਗੱਲ ਕਰਨ ਜਿਹੜੇ ਕੰਮ ਉਹਨਾਂ ਨੇ ਹਕੀਕਤ 'ਚ ਕੀਤੇ ਨੇ। ਸੋ ਇਸ ਕਰਕੇ Navjot Singh Sidhu, ਕਿਉਂਕਿ ਇਹ ਸਾਰੇ ਮਸਲਿਆਂ ਨੂੰ ਟਾਰਗੇਟ ਕਰਦੇ। ਹੁਣ ਛੱਤੀਸਗੜ੍ਹ Navjot Singh Sidhu ਪਹੁੰਚਿਆ, ਪਹਿਲੀ ਰੈਲੀ 'ਚ ਹੀ ਉਹਨੇ ਚੌਕੀਦਾਰ ਸ਼ਬਦ ਦੇ ਉੱਤੇ ਨਰਿੰਦਰ ਮੋਦੀ ਤੇ ਹਮਲਾ ਬੋਲਿਆ, ਕਿਉਂਕਿ Sidhu ਨੂੰ ਸਭ ਤੋਂ ਵੱਧ ਟਾਰਗੇਟ ਬੀਜੇਪੀ ਵਾਲਿਆਂ ਨੇ ਕੀਤਾ, ਗੱਦਾਰ ਕਿਹਾ, ਦੇਸ਼ ਦਾ ਏਜੰਟ, ਪਾਕਿਸਤਾਨ ਦਾ ਏਜੰਟ ਕਿਹਾ, ਉਹਦੀ ਇਮੇਜ ਨੂੰ ਬੜਾ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ। ਉਹਦਾ ਸ਼ੋਅ ਵੀ ਸੋਨੀ Tv ਵਾਲਾ ਸੀ ਜਿਹੜਾ, ਮੈਨੂੰ ਲੱਗਦਾ Sidhu ਹੁਣ ਜਾਂਦੇ ਨਹੀਂ ਕਹਿੰਦੇ ਉੱਥੋਂ, Sidhu ਸਾਹਿਬ ਨੂੰ ਉਹਨਾਂ ਨੇ ਦੁਬਾਰਾ ਸੱਦਿਆ ਨਹੀਂ। ਸੋ ਇਸ ਕਰਕੇ Navjot Singh Sidhu, ਪਹਿਲੀ ਗੱਲ ਤਾਂ Navjot Singh Sidhu ਜਿਹੜੇ ਵੀ ਮੰਚ ਤੇ ਜਾਂਦੇ ਨੇ, ਉਹ ਵੀ ਭਾਰਤ ਮਾਤਾ ਦੀ ਜੈ ਦਾ ਨਾਅਰਾ ਲਾਉਂਦੇ ਨੇ। ਸੋ ਇੱਕ ਗੱਲ ਤਾਂ ਹੈਗੀ ਹੈ, ਹਰ ਭਾਰਤੀ ਓਨਾ ਕੁ ਦੇਸ਼ ਭਗਤ ਹੈ ਜਿੰਨਾ ਦੇਸ਼ ਭਗਤ ਕੋਈ ਬੀਜੇਪੀ ਵਾਲਾ ਹੈ। Sidhu ਵੀ ਓਡਾ ਹੀ ਦੇਸ਼ ਭਗਤ ਹੈ ਤੇ ਅਸੀਂ ਸਾਰੇ Punjabi ਵੀ ਦੇਸ਼ ਭਗਤ ਹਾਂ। ਸੋ ਇਸ ਕਰਕੇ ਐਂਟੀ National ਕਹਿਣਾ ਜਾਂ ਦੇਸ਼ ਧਰੋਹੀ ਕਹਿਣਾ ਕਿਸੇ ਨੂੰ, ਉਹ ਗਲਤ ਹੈ। ਔਰ ਕਿਉਂਕਿ Sidhu ਨੂੰ ਟਾਰਗੇਟ ਕੀਤਾ ਗਿਆ, ਇਸ ਕਰਕੇ Sidhu ਹੁਣ ਸਿੱਧਾ ਮੋਦੀ ਤੇ ਨਿਸ਼ਾਨਾ ਲਾ ਰਿਹਾ ਹੈ। ਆ ਭਾਸ਼ਣ ਸੁਣ ਲਓ ਜਿਹੜਾ Sidhu ਦਾ ਛੱਤੀਸਗੜ੍ਹ ਦਾ ਪਹਿਲਾ ਹੀ ਭਾਸ਼ਣ ਸੀ। ਉਹ ਪੱਤਰਕਾਰਾਂ ਨਾਲ ਗੱਲਬਾਤ ਕਰ ਰਿਹਾ ਸੀ ਭਾਸ਼ਣ ਤੋਂ ਬਾਅਦ। ਪਹਿਲੇ ਹੀ ਭਾਸ਼ਣ 'ਚ Sidhu ਨੇ ਮੋਦੀ ਦੇ, ਜੇ ਮੈਂ Punjabi 'ਚ ਕਹਾਂ, ਵੱਟ ਕੱਢ ਤੇ ਪੂਰੇ ਉਹਨੇ ਉੱਥੇ ਸਵਾਲ ਪਾਏ ਮੋਦੀ ਨੂੰ।
समंदर के नीचे रेल लाइन बिछा रहा है।
अमेरिका मंगल ग्रह पे जाके जिंदगी खोज रहा है, रूस रोबोट आर्मी बना रहा है, लोगों की नहीं रोबोट्स की आर्मी बना रहा है, और भारत चौकीदार बना रहा है, वो भी चोर चौकीदार बना रहा है। और अगर आप चौकीदार, ये कॉन्सेप्ट जो लेके आए हैं मोदी साहब के मैं चौकीदार हूं, तो इनको पूछो कि चौकीदार जो होता है किसी गरीब की झुग्गी के बाहर खड़ा देखा है? किसी गरीब के मकान के बाहर खड़ा देखा है चौकीदार? हैं? जो जहां गरीब 50-50 हजार रहते हैं वहां कभी चौकीदार खड़ा देखा है? चौकीदार अमीरों के घरों के बाहर खड़ा होता है। और ये सबका विकास सबका साथ जो है, सबका साथ तो हुआ, लोगों की सरकार लोगों के वास्ते होती है। ये जो चौकीदार कॉन्सेप्ट है ये टोटली अमीरों का हो गया। अब अगर आप देखो, किसान की पाई माफ की है इन्होंने। ये सरदार मनमोहन Singh थे जिन्होंने 72,000 करोड़ का कर्जा माफ किया था। ये राहुल गांधी जी हैं जिन्होंने 2 दिन में ये कर्जा माफ कर दिया। आप वचन खिलाफी की इंतहा देखें, 90 लाख करोड़ रुपया ब्लैक मनी, उन मुद्दों की बात कर रहे हैं ये लोग।
ਜੀ ਡੱਲਾ ਜੀ, ਲੁਧਿਆਣਾ ਤੋਂ ਕਾਂਗਰਸੀ ਐਮਪੀ ਰਵਨੀਤ ਬਿੱਟੂ ਦੇ ਵਿਰੋਧ ਦੇ ਵਿੱਚ ਅਕਾਲੀਆਂ ਨੇ ਪੁਰਾਣੀਆਂ ਖੜੀਆਂ ਹੋਈਆਂ ਬੱਸਾਂ ਦੀ ਆਰਤੀ ਉਤਾਰੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਹੈਰਾਨ ਆ ਕਿ ਸਿਆਸਤ ਕਿਸ ਹੱਦ ਤੱਕ ਚਲੀ ਗਈ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੰਡਤ ਜੀ ਸੱਦੇ ਹੋਏ ਆ ਇਹਨਾਂ ਨੇ, ਪੁਰਾਣੀਆਂ ਬੱਸਾਂ ਨੇ, ਸਿਟੀ ਬੱਸ ਸਰਵਿਸ ਵਾਲੀਆਂ ਬੱਸਾਂ ਨੇ। ਮੈਨੂੰ ਲੱਗਦਾ ਕਿਉਂਕਿ ਅਕਾਲੀ ਦਲ ਦੇ ਰਾਜ 'ਚ ਵੀ ਇਹ ਬੱਸਾਂ ਚੱਲਦੀਆਂ ਸੀ। ਪਰ ਇਹ ਗੱਲ ਤਾਂ ਮੰਦਭਾਗੀ ਹੈ ਕਿ ਸਾਡੀਆਂ ਐਡੀਆਂ ਵਧੀਆ ਬੱਸਾਂ, ਪ੍ਰਾਪਰਟੀ ਇਹ ਖੂੰਜੇ ਲੱਗੀ ਪਈ ਹੈ, ਲੋਕਾਂ ਨੂੰ ਦਿੱਕਤ ਹੋ ਰਹੀ ਹੈ, ਇਹ ਬੱਸਾਂ ਆਉਣੀਆਂ ਚਾਹੀਦੀਆਂ ਸੀਗੀਆਂ। ਇਹ ਜ਼ਰੂਰ Captain Amrinder Singh ਨੂੰ ਇਸ ਪਾਸੇ ਸੋਚਣਾ ਚਾਹੀਦਾ ਹੈ ਵੀ ਜੇ ਘਰ ਘਰ ਰੁਜ਼ਗਾਰ ਨਹੀਂ ਦੇਣਾ ਤੇ ਘੱਟੋ ਘੱਟ ਸਸਤੇ ਪੈਸਿਆਂ ਤੇ ਜਿਹੜੇ ਬੇਰੁਜ਼ਗਾਰ ਸ਼ਹਿਰ ਆਉਂਦੇ ਜਾਂਦੇ ਨੇ ਉਹਨਾਂ ਦੀ ਸਹੂਲਤ ਤਾਂ ਬੰਦ ਨਾ ਕਰੋ। ਠੀਕ ਹੈ, ਬੱਸਾਂ ਬੜੀਆਂ ਖਰਾਬ ਹੋਈਆਂ ਪਈਆਂ ਨੇ, ਉੱਥੇ ਖੜੀਆਂ ਨੇ, ਪਰ ਅਕਾਲੀ ਦਲ ਨੇ ਜਿਸ ਤਰ੍ਹਾਂ ਦੀ ਸਿਆਸਤ ਕੀਤੀ ਹੈ ਇਹ ਵੀ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉੱਥੇ ਪੰਡਤ ਜੀ ਲੈ ਗਏ, ਉੱਥੇ ਆਰਤੀ ਕਰਤੀ। ਇਸ ਤਰੀਕੇ ਦੀ ਸਿਆਸਤ ਤੋਂ ਬਚਣਾ ਚਾਹੀਦਾ। ਉੱਦਾਂ ਉੱਥੇ ਜਾ ਕੇ ਧਰਨਾ ਮਾਰ ਦਿੰਦੇ, ਉੱਥੇ ਜਾ ਕੇ ਵਿਰੋਧੀ ਪਾਰਟੀਆਂ ਪੁਤਲਾ ਫੂਕ ਪ੍ਰਦਰਸ਼ਨ ਕਰਦੀਆਂ ਨੇ, ਪੁਤਲਾ ਫੂਕ ਪ੍ਰਦਰਸ਼ਨ ਕਰ ਦਿੰਦੇ। ਆਹ ਅਕਾਲੀ ਲੀਡਰਾਂ ਦੀ ਗੱਲ ਇੱਕ ਵਾਰੀ ਆਪਾਂ ਸੁਣ ਲਈਏ ਜਿਹੜੇ ਸਾਰੇ ਉੱਥੇ ਇਕੱਠੇ ਹੋਏ ਸੀ। ਉਸ ਤੋਂ ਬਾਅਦ ਕਾਂਗਰਸੀਆਂ ਦੀ ਗੱਲ ਵੀ ਸੁਣਾਉਣਾ, ਰਵਨੀਤ ਬਿੱਟੂ ਦੀ ਵੀ ਗੱਲ ਵੀ ਸੁਣਾਉਣਾ। ਅਸਲ 'ਚ ਏਜੰਡਾ ਅਕਾਲੀਆਂ ਦੇ ਵਿਰੋਧ 'ਚ ਵੀ ਰਵਨੀਤ ਬਿੱਟੂ ਹੈ, ਕਿਉਂਕਿ ਰਵਨੀਤ ਬਿੱਟੂ ਉਮੀਦਵਾਰ ਬਣ ਗਿਆ, ਮੈਂਬਰ ਪਾਰਲੀਮੈਂਟ ਬਣ ਗਿਆ। ਅਕਾਲੀ ਕਹਿੰਦੇ ਵੀ ਇਹ ਬੱਸਾਂ ਸਾਡੇ ਟਾਈਮ ਦੀਆਂ ਸੀ, ਰਵਨੀਤ ਬਿੱਟੂ ਇਹਨਾਂ ਬੱਸਾਂ ਨੂੰ ਚਲਾ ਨਹੀਂ ਸਕੇ। ਅਸਲ 'ਚ ਇੱਕ ਦੂਜੇ ਤੇ ਇਲਜ਼ਾਮ ਦੀ ਰਾਜਨੀਤੀ ਹੈ ਔਰ ਦੋਨਾਂ ਦੀ ਗੱਲ ਸੁਣਾਂਗੇ। ਪਹਿਲਾਂ ਅਕਾਲੀ ਦਲ ਦੀ ਗੱਲ ਸੁਣ ਲਈਏ, ਰਵਨੀਤ ਬਿੱਟੂ ਤੇ ਕੀ ਕਹਿ ਰਹੇ ਨੇ, ਤੇ ਫਿਰ ਰਵਨੀਤ ਬਿੱਟੂ ਦੀ ਗੱਲ ਵੀ ਸੁਣਾਉਂਦੇ ਹਾਂ।
ਰਵਨੀਤ Singh ਬਿੱਟੂ ਜੀ ਨੇ 5 ਸਾਲ ਪਹਿਲਾਂ ਜੋ ਡਰਾਮਾ ਕੀਤਾ ਸੀ, ਅੱਜ ਉਹਨਾਂ ਨੂੰ ਯਾਦ ਕਰਾਇਆ ਵੀ 2 ਸਾਲ ਤੋਂ ਉੱਤੇ ਸਰਕਾਰ ਹੋ ਗਈ ਉਹਨਾਂ ਦੇ ਆਏ ਨੂੰ। ਅੱਜ 35 ਤੋਂ ਵੱਧ ਬੱਸਾਂ ਇੱਥੇ ਖੜੀਆਂ, ਜਾਲੇ ਲੱਗ ਚੁੱਕੇ, ਕੁੱਤੇ ਟਾਇਰਾਂ ਥੱਲੇ ਮਰੇ ਪਏ ਆ, ਬੁਰਾ ਹਾਲ ਚੁੱਕਾ, ਅੰਦਰ ਪਾਥੀਆਂ ਤੱਕ ਲੋਕਾਂ ਨੇ ਸੁੱਕਣੀਆਂ ਪਾਈਆਂ ਹੋਈਆਂ ਵਾ। ਸ਼ਰਮ ਆਉਂਦੀ ਆ, ਅੱਜ ਉਹ ਲੀਡਰ ਕੀਤੀ ਗਈ ਆ ਜਿਹਦੇ ਨਾਲ ਸਿਰਫ ਵੋਟਾਂ ਦੀ ਰਾਜਨੀਤੀ ਕੀਤੀ ਗਈ 5 ਸਾਲ ਪਹਿਲਾਂ, ਅੱਜ 2 ਸਾਲ ਉਹਨਾਂ ਨੂੰ ਯਾਦ ਨਹੀਂ ਆਈ। ਇੱਥੋਂ ਸਾਬਿਤ ਹੁੰਦਾ ਕਿ ਉਹਨਾਂ ਨੇ ਸਿਰਫ ਵੋਟਾਂ ਦੀ ਰਾਜਨੀਤੀ ਕੀਤੀ ਹੈ, ਪਰ ਲੋਕ ਇਸ ਗੱਲ ਦਾ ਹੁਣ ਜਵਾਬ ਦੇਣ ਲਈ ਤਿਆਰ ਆ। ਸਿਰਫ ਅੱਜ ਯਾਦ ਕਰਾਉਣ ਵਾਸਤੇ ਧੂਪ ਬੱਤੀ ਕੀਤੀ।
ਔਰ ਇਹਨਾਂ ਬੱਸਾਂ ਨੂੰ ਉਹ ਧੋ ਕੇ ਗਏ ਸੀ। ਉਹਨਾਂ ਨੇ ਕਹਿਣ ਤੋਂ ਭਾਵ ਸੀ ਵੀ ਬੱਸਾਂ ਖੜੀਆਂ ਨੇ, ਚੱਲ ਨਹੀਂ ਰਹੀਆਂ।
ਚਲੋ ਕਿਸ ਕਾਰਨ ਕਰਕੇ ਨਹੀਂ ਚੱਲੀਆਂ, ਪਰ ਉਹਨਾਂ ਨੇ ਜੋ ਆਪਣੇ ਸਮੇਂ 'ਚ ਡਰਾਮੇ ਕੀਤੇ, ਅਸੀਂ ਅੱਜ ਦਾ ਮੁਜ਼ਾਹਰਾ ਇਹ ਸੰਕੇਤ ਕਰਨ ਵਾਸਤੇ ਕੀਤਾ ਵੀ ਉਹਨਾਂ ਨੇ ਡਰਾਮੇ ਕੀਤੇ, ਕੰਮ ਕੋਈ ਨਹੀਂ ਕੀਤਾ, ਜ਼ਿੰਮੇਵਾਰੀ ਕੋਈ ਨਹੀਂ ਨਿਭਾਈ, ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਇੱਕ ਵੀ ਪੂਰਾ ਨਹੀਂ ਕਰ ਸਕੇ।
ਮੈਨੂੰ ਲੱਗਦਾ ਹੋੜ ਲੱਗੀ ਆ ਅਕਾਲੀ ਦਲ ਦੀ ਟਿਕਟ ਦੀ। ਢਿੱਲੋਂ ਸਾਹਿਬ ਨੂੰ ਟਿਕਟ ਨਹੀਂ ਮਿਲ ਰਹੀ ਤੇ ਉਹਨਾਂ ਨੇ ਕੋਈ ਨਾ ਕੋਈ ਵੀ ਕਿਵੇਂ ਆਪਣੀ ਹਾਈ ਕਮਾਂਡ ਨੂੰ ਕੋਈ ਡਰਾਮਾ ਕਰਕੇ ਦਿਖਾਵਾਂ ਟਿਕਟ ਲੈਣ ਖਾਤਰ। ਇਹ ਉਹ ਟਿਕਟ ਦੀ ਲੜਾਈ ਆ। ਬਾਕੀ ਜੇ ਇਹ ਸੀਰੀਅਸ ਹੁੰਦੇ, ਇਹ ਜਿਹੜੀਆਂ ਬੱਸਾਂ ਨੇ ਇਹਨਾਂ ਨੇ ਕੰਡਮ ਕਰਕੇ ਖੜੀਆਂ ਕੀਤੀਆਂ ਸੀ, ਜਦੋਂ ਉਸ ਵੇਲੇ ਇਹਨਾਂ ਨੂੰ ਧੋ ਕੇ ਸਾਫ਼ ਕਰਕੇ ਕਿਹਾ ਸੀ ਵੀ ਚਲਾ ਲਓ, ਪਰ ਅੱਜ ਜਦੋਂ ਸਾਡੇ ਹੱਥ ਕਾਰਪੋਰੇਸ਼ਨ ਆਈ ਆ, ਅੱਜ ਉਹ ਸਵਾ ਕਰੋੜ ਰੁਪਏ ਦੀਆਂ ਬੱਸਾਂ ਜਿਹੜੀਆਂ ਉਹ ਖਤਮ ਹੋ ਚੁੱਕੀਆਂ, ਕਿਉਂਕਿ ਇਹਨਾਂ ਵੇਲੇ ਬੈਟਰੀਆਂ ਕੱਢ ਕੇ ਵੇਚ ਗਏ, ਇੰਜਣ ਕੱਢ ਕੇ ਵੇਚ ਗਏ, ਸੀਟਾਂ ਕੱਢ ਕੇ ਵੇਚ ਗਏ, ਟਾਇਰ ਕੱਢ ਕੇ ਵੇਚ ਗਏ। ਅੱਜ ਤਾਂ ਉਹ ਖੋਲ ਖੜੇ ਨੇ ਸਿਰਫ। ਤੇ ਜਿਹੜੀ ਉਹਨਾਂ ਦੀ ਮਿਆਦ ਸੀ ਉਹ ਬੱਸਾਂ ਦੀ ਕੱਦੀ ਸਾਡੀ ਕਾਰਪੋਰੇਸ਼ਨ ਸਰਕਾਰ ਬਣਨ ਤੋਂ ਪਹਿਲਾਂ ਦੀ ਮਿਆਦ ਉਹ ਖਤਮ ਹੋ ਚੁੱਕੀ ਸੀ। ਜਦੋਂ ਇਹਨਾਂ ਕੋਲ ਅਸੀਂ ਗਏ ਸੀ ਤੇ ਉਸ ਵੇਲੇ ਬੱਸਾਂ ਚਲਾ ਲੈਂਦੇ ਤਾਂ ਉਹ ਬੱਸਾਂ ਚੱਲਣ ਯੋਗ ਸੀ। ਤੁਹਾਨੂੰ ਵੀ ਪਤਾ ਹੈ ਜਦੋਂ ਬੱਸਾਂ ਖੜੀਆਂ ਇੰਨੇ ਸਾਲ ਹੋ ਗਿਆ, ਉਹਨਾਂ 'ਚ ਤਾਂ ਬਚਿਆ ਹੀ ਕੁਝ ਨਹੀਂ। ਜਦੋਂ ਸਾਡੀ ਸਰਕਾਰ ਆਈ, ਸਾਡੀ ਕਾਰਪੋਰੇਸ਼ਨ ਆਈ, ਅਸੀਂ ਮਾਹਿਰਾਂ ਨੂੰ ਪੁੱਛਿਆ ਵੀ ਇਹਦੇ ਵਿੱਚੋਂ ਕੀ ਆ, ਉਹ ਕਹਿੰਦੇ ਜੀ ਇਹ ਓਨੀਆਂ ਤਾਂ ਜੇ ਨਵੀਆਂ ਲੈ ਲਈਏ ਬੱਸਾਂ ਉਹ ਸਸਤੀਆਂ ਪੈਣਗੀਆਂ, ਇਹਦੀ ਮਿਆਦ ਖਤਮ ਹੋ ਚੁੱਕੀ ਆ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਖਬਰ ਪੜਤਾਲ। ਦਰਸ਼ਕਾਂ ਦੇ ਨਾਲ ਨਵੇਂ ਮੁੱਦਿਆਂ ਨੂੰ ਲੈ ਕੇ ਨਵੀਂ ਖਬਰ ਪੜਤਾਲ ਦੇ ਨਾਲ ਫਿਰ ਤੋਂ ਹਾਜ਼ਰ ਹੋਵਾਂਗੇ। ਉਦੋਂ ਤੱਕ ਦੇ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ।